ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਮੈਂ ਹਾਜ਼ਰ ਹਾਂ ਗੀਤਾਂ ਦੇ ਪਟਾਰੀ ਵਿੱਚੋਂ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ, ਤੇ ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਮੈਂ ਤੁਹਾਡੀ ਰਾਜੀ ਖੁਸ਼ੀ ਦੀ ਕਾਮਨਾ ਕਰਦੀ ਹਾਂ। ਤੇ ਇਹ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਹੈ ਤੇ ਮੈਂ ਤੁਹਾਨੂੰ ਸੁਣਾਉਂਗੀ। ਤੇ ਪਹਿਲਾਂ ਜਿਹੜਾ ਮੈਂ ਨੁਕਤਾ ਪਾਊਂ ਨਾ, ਉਹ ਵੀ ਕਈ ਵਾਰੀ ਕਹਿੰਦੇ, ਮੈਨੂੰ ਇੱਕ ਭੈਣ ਨੇ ਪਹਿਲਾਂ ਮੇਰਾ ਪਾਇਆ ਹੋਇਆ, ਇੱਕ ਭੈਣ ਨੇ ਪੁੱਛਿਆ ਸੀ ਜੀ ਉਹ ਸਾਨੂੰ ਸਮਝ ਨਹੀਂ ਆਈ, ਪਤਾ ਨਹੀਂ ਕਿਉਂ ਨਹੀਂ ਸਮਝ ਆਉਂਦੀ। ਮੈਂ ਤਾਂ ਵਾਰੀ ਵਾਰੀ ਦੱਸਦੀ ਹਾਂ ਵੀ ਜੇ ਕੋਈ ਦਵਾਈ ਨਹੀਂ ਨਾ ਤੁਸੀਂ ਲੈਣੀ ਤਾਂ ਇਹ ਇੱਕ ਉਪਾਅ ਆਏਗਾ, ਹੈ ਨਾ। ਇਹ ਵੀ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਤੇ ਇਹ ਮੈਂ ਤੁਹਾਨੂੰ ਦੱਸੂੰਗੀ, ਫਿਰ ਤੁਸੀਂ ਉਹ ਕਰਕੇ ਦੇਖ ਲਿਓ। ਉਹ ਸ਼ਿਵਰਾਤਰੀ ਨੂੰ ਕਰਨਾ ਹੁੰਦਾ ਤੇ ਸੌ ਪਰਸੈਂਟ ਤੁਹਾਡੇ ਗੋਡਿਆਂ ਮੋਢਿਆਂ ਦਾ ਦਰਦ ਬਿਲਕੁਲ ਸਹੀ ਹੋ ਜਾਊਗਾ। ਤੇ ਤੁਸੀਂ ਅਜਮਾ ਕੇ ਜ਼ਰੂਰ ਦੇਖਿਓ, ਹੈ ਨਾ, ਕਰਕੇ ਦੇਖਿਓ। ਤੇ ਲਓ ਹੁਣ ਸੁਣੋ ਮੇਰਾ ਇਹ ਪਿਆਰਾ ਜਿਹਾ ਲੋਕ ਗੀਤ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਓ ਮਾਣੋ ਇਸ ਗੀਤ ਦਾ ਆਨੰਦ। ਕਿੱਥੇ ਲਾਵਾਂ ਟਾਹਲੀਆਂ ਵੇ, ਕਿੱਥੇ ਲਾਵਾਂ ਵੇਰੀਆਂ, ਕਿੱਥੇ ਤਾਂ ਲਾ ਦੇਵਾਂ ਵੇ ਐਨੀ ਸੋਹਣੀ ਦਾਖ ਵੇ। ਉੱਚੇ ਲਾ ਲਾ ਟਾਹਲੀਆਂ ਨੀ, ਨੀਵੇਂ ਲਾ ਦੇ ਵੇਰੀਆਂ, ਵਿੱਚ ਵਿੱਚ ਲਾਈ ਦੇ ਨੀ ਐਨੀ ਸੋਹਣੀ ਦਾਖ ਨੀ। ਆਏ ਤੋਤੇ ਬਹਿ ਗਏ ਵੇ, ਆਏ ਪੰਛੀ ਬਹਿ ਗਏ, ਟੁਕ ਟੁਕ ਸੁੱਟ ਗਏ ਵੇ ਐਨੀ ਸੋਹਣੀ ਦਾਖ ਵੇ।
ਨੌਕਰ ਤੁਰ ਚੱਲਿਆ ਵੇ, ਸਾਨੂੰ ਛੱਡ ਚੱਲਿਆ, ਕਿਸ ਵਿਧ ਕੱਟਣੀ ਜੀ ਬਾਲੜੀ ਵਰੇਸ ਵੇ। ਮੈਂ ਤੁਰ ਚੱਲਿਆ ਨੀ, ਤੈਨੂੰ ਛੱਡ ਚੱਲਿਆ, ਹੱਸ ਹੱਸ ਕੱਟ ਲਈ ਨੀ ਬਾਲੜੀ ਵਰੇਸ ਨੀ। ਲੱਕ ਦਾ ਤੂੰ ਪਤਲਾ ਵੇ, ਦਮਾਂ ਦਿਆ ਲੋਭੀਆ, ਕਿਸ ਵਿਧ ਚੁੱਕੇਂਗਾ ਵੇ ਰਾਜੇ ਦੀ ਬੰਦੂਕ ਵੇ। ਲੱਕ ਦਾ ਮੈਂ ਪਤਲਾ ਨੀ, ਦਮਾਂ ਦਾ ਮੈਂ ਲੋਭੀਆਂ, ਲਿਫ ਲਿਫ ਚੁੱਕ ਲਾਂਗਾ ਨੀ ਰਾਜੇ ਦੀ ਬੰਦੂਕ ਵੇ। ਕੋਰਾ ਕੋਰਾ ਕੁਜੜਾ ਵੇ, ਦਈਆਂ ਮੈਂ ਜਮਾਉਣੀਆਂ, ਆਓ ਤੁਸੀਂ ਤੋਲ ਲਵੋ ਜੀ ਕਾਲੇ ਸੋਹਣੇ ਕੇਸ ਵੇ। ਧੁੱਪੇ ਧੁੱਪੇ ਤੂੰ ਫਿਰੇ ਵੇ, ਤੇਰੀ ਛਾਂਵੇਂ ਮੈਂ ਫਿਰਾਂ, ਆਓ ਸੁਕਾ ਲਓ ਜੀ, ਐਨੇ ਸੋਹਣੇ ਕੇਸ ਵੇ। ਪੱਛੋਂ ਹਵਾਵਾਂ ਆ ਗਈਆਂ ਵੇ, ਰੇਤ ਉਡਾ ਗਈਆਂ, ਉੱਡ ਉੱਡ ਪੈਂਦੀ ਐ ਜੀ ਟਿੱਬਿਆਂ ਦੀ ਰੇਤ ਵੇ। ਚੰਦਨ ਚਰਾਨੀਆਂ ਵੇ, ਕੰਘਾ ਮੈਂ ਬਣਾਉਣੀ ਆਂ, ਆਓ ਤੁਸੀਂ ਵਾਹ ਲਵੋ ਜੀ, ਐਨੇ ਸੋਹਣੇ ਕੇਸ ਵੇ। ਲਲਾਰੀ ਮੈਂ ਬੁਲਾਉਣੀ ਆਂ ਤੇ ਚੀਰਾ ਮੈਂ ਰੰਗਾਉਣੀ ਆਂ, ਆਓ ਤੁਸੀਂ ਬੰਨ੍ਹ ਲਵੋ ਐਨੇ ਸੋਹਣੇ ਕੇਸ ਵੇ। ਘੋੜਾ ਮੈਂ ਮੰਗਾਉਣੀ ਆਂ ਤੇ ਕਾਠੀ ਵੇ ਸਜਾਉਣੀ ਆਂ, ਘੋੜਾ ਮੈਂ ਮੰਗਾਉਣੀ ਆਂ ਤੇ ਕਾਠੀ ਮੈਂ ਸਜਾਉਣੀ ਆਂ, ਨੌਕਰ ਤੁਸੀਂ ਜਾਓ ਜੀ, ਹੋ ਕੇ ਸਵਾਰ ਓਏ। ਕਿੱਥੇ ਲਾਵਾਂ ਟਾਹਲੀਆਂ ਵੇ, ਕਿੱਥੇ ਲਾਵਾਂ ਵੇਰੀਆਂ, ਕਿੱਥੇ ਤਾਂ ਲਾ ਦੇਵਾਂ ਵੇ ਐਨਾ ਸੋਹਣੀ, ਐਨੀ ਸੋਹਣੀ ਦਾਖ ਵੇ।
ਲਓ ਜੀ, ਮਾਣੋ ਇਸ ਗੀਤ ਦਾ ਆਨੰਦ। ਗੀਤ ਹੋਇਆ ਪੂਰਾ ਤੇ ਹੁਣ ਤੁਸੀਂ ਦੱਸਿਓ ਵੀ ਤੁਹਾਨੂੰ ਇਹ ਮੇਰਾ ਗੀਤ ਕਿਹੋ ਜਿਹਾ ਲੱਗਿਆ। ਤੇ ਉਹਨੇ ਤਾਂ ਕੁੜੀ ਨੇ ਤਾਂ ਬਹੁਤ ਬੇਨਤੀਆਂ ਕਰੀਆਂ ਨੇ ਵੀ ਮੈਂ ਐਂ ਕਰਕੇ ਦਿੰਦੀ, ਐਂ ਤੈਨੂੰ ਸਜਾਉਂਦੀ, ਐਂ ਭੇਜੂੰਗੀ, ਹੈ ਨਾ। ਸਾਰੀਆਂ ਔਰਤਾਂ ਹੀ ਕਰਦੀਆਂ ਨੇ ਤੇ ਵਧੀਆ ਉਹਨੇ ਉਹਦੀ ਉਹ ਕਰਿਆ। ਤੇ ਲਓ, ਹੁਣ ਤੁਸੀਂ ਆ ਜਾਓ ਨੁਕਤੇ ਵੱਲ, ਤੰਦਰੁਸਤੀ ਵੱਲ। ਕਈ ਮੈਂ ਵੈਸੇ ਜੋੜਾਂ ਦੇ ਦਰਦ ਦੀਆਂ ਕਿੰਨੀਆਂ ਦਵਾਈਆਂ ਵੈਦਾਂ ਦੀਆਂ ਤੇ ਮਹਾਂਪੁਰਸ਼ਾਂ ਦੀਆਂ ਪਾਈਆਂ ਨੇ, ਕਈਆਂ ਨੇ ਤਾਂ ਕਰਕੇ ਦੇਖ ਲਈਆਂ ਹੋਣਗੀਆਂ ਤੇ ਠੀਕ ਨੇ। ਇੱਕ ਦੋ ਭੈਣਾਂ ਨੇ ਕਿਹਾ ਵੀ ਸਾਨੂੰ ਬਹੁਤ ਆਰਾਮ ਮਿਲਿਆ। ਤੇ ਬਾਕੀ ਤੁਸੀਂ ਵੀ ਇਹ ਜੇ ਤੁਸੀਂ ਨਹੀਂ ਕੁਛ ਖਾਣਾ ਪੀਣਾ ਨਹੀਂ ਤਾਂ ਇਹ ਇਹ ਵੀ ਇੱਕ ਮਾਮੂਲੀ ਗੱਲ ਹੈ ਤੇ ਜੇ ਤੁਸੀਂ ਕਰ ਸਕੋ। ਪਰ ਇਹ ਰਾਤ ਨੂੰ ਬਾਰਾਂ ਵਜੇ ਤੁਸੀਂ ਸ਼ਿਵ ਜੀ ਦੇ ਮੰਦਰ 'ਚ ਜਾਣਾ ਹੋਊਗਾ। ਪਤਾ ਕੀ ਹੈ, ਜਦੋਂ ਇੱਕ ਮਹੀਨੇ, ਹਰ ਮਹੀਨੇ ਚੌਦਾਂ ਨੂੰ ਸ਼ਿਵ ਚੌਦਾਂ ਆਉਂਦੀ ਹੈ ਨਾ, ਸ਼ਿਵਰਾਤਰੀ ਹਨੇਰ ਦੀ ਹੁੰਦੀ ਹੈ ਇਹ। ਤੇ ਤੁਸੀਂ ਇਹਨਾਂ ਨੂੰ ਬਾਰਾਂ ਵਜੇ, ਫਿਰ ਤੁਸੀਂ ਬਾਰਾਂ ਵਜੇ ਤੋਂ ਬਾਅਦ ਸ਼ਿਵਲਿੰਗ ਤਿੰਨ ਪੱਤੇ ਵਾਲਾ ਉਹ ਪੱਤਰ ਚੜਾਓ ਜਾ ਕੇ। ਲੈ ਗਏ ਤਿੰਨ ਬਿਲ ਪੱਤਰ ਲੈ ਗਏ ਤੇ ਉਹ ਤੁਸੀਂ ਸ਼ਿਵਲਿੰਗ 'ਤੇ ਚੜ੍ਹਾ ਤਾ। ਤੇ ਘਰੋਂ ਹੀ ਤੁਸੀਂ ਪਾਣੀ ਤਾਂਬੇ ਦੀ ਗੜਵੀ 'ਚ ਘਰੋਂ ਹੀ ਪਾਣੀ ਲੈ ਕੇ ਜਾਣਾ ਤੇ ਫਿਰ ਉਹ ਤੁਸੀਂ ਬਿਲ ਪੱਤਰ ਉਹਤੇ ਚੜ੍ਹਾ ਦਿਓ ਤੇ ਫਿਰ ਉਹ 'ਤੇ ਜਲ ਪਾ ਦਿਓ, ਠੀਕ ਹੈ ਨਾ? ਜਲ ਚੜ੍ਹਾ ਤਾ ਨਾ। ਫਿਰ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਸ਼ਿਵਲਿੰਗ 'ਤੇ ਤਿੰਨ ਪੱਤੇ ਵਾਲਾ ਬਿਲ ਪੱਤਰ ਚੜ੍ਹਾਓ। ਫਿਰ ਉਹ ਬਿਲ ਪੱਤਰ ਸ਼ੰਕਰ ਜੀ ਨੂੰ ਪ੍ਰਣਾਮ ਕਰਕੇ ਤੁਸੀਂ ਉੱਥੋਂ ਲੈ ਲਓ, ਜਿਹੜਾ ਆਪਾਂ ਉਹ ਚੜ੍ਹਾਇਆ ਹੈ ਨਾ, ਉਹ ਲੈ ਕੇ ਬਾਹਰ ਆ ਕੇ ਤੁਸੀਂ ਮੰਦਰ ਦਾ ਸਿਖਰ ਦੇਖੋ, ਜਿਸ ਤਰ੍ਹਾਂ ਮੰਦਰ ਆਪਾਂ ਨੂੰ, ਤਾਂ ਬਾਹਰ ਆ ਕੇ ਖੜ੍ਹੇ ਹੋ ਜਾਓ ਤੇ ਮੰਦਰ ਦੇ ਸਿਖਰ ਦਾ ਦਰਸ਼ਨ ਕਰਦੇ ਹੋਏ ਉਹ ਬਿਲ ਪੱਤਰ ਤੁਸੀਂ ਚਬਾ ਲਓ, ਚੱਬ ਕੇ ਖਾ ਜਾਓ, ਹੈ ਨਾ। ਕਮਰ ਦਰਦ, ਗੋਡਿਆਂ ਦਰਦ, ਜੋੜਾਂ ਦਾ ਦਰਦ ਸੌ ਪਰਸੈਂਟ ਠੀਕ ਹੋਊ, ਸੌ ਪਰਸੈਂਟ। ਤੇ ਇਹ ਤੁਸੀਂ ਅਜਮਾ ਕੇ ਦੇਖੋ ਤੇ ਵਿਸ਼ਵਾਸ ਰੱਖਿਓ। ਦੁਬਾਰਾ ਮੈਂ ਫੇਰ ਦੱਸਦੀ ਹਾਂ, ਤੇ ਵਰਿੰਦਾਵਨ ਦੇ ਦੇਵਕੀ ਨੰਦਨ ਮਹਾਰਾਜ ਜੀ ਨੇ ਇਹਨੇ ਲੱਖਾਂ ਲੋਕਾਂ 'ਚ ਦੱਸਿਆ ਉਹਨਾਂ ਨੇ ਆਪਣੇ ਸਤਸੰਗ 'ਚ ਬਈ ਸ਼ਿਵਰਾਤਰੀ ਨੂੰ ਤੁਸੀਂ ਬਾਰਾਂ ਵਜੇ ਤੋਂ ਬਾਅਦ ਸ਼ਿਵਲਿੰਗ 'ਤੇ ਤਿੰਨ ਪੱਤੇ ਵਾਲਾ ਬਿਲ ਪੱਤਰ ਚੜ੍ਹਾਓ। ਤਿੰਨ ਮੈਂ ਉਹ ਤਾਂ ਬਿਲ ਪੱਤਰ ਤਿੰਨ ਪੱਤਿਆਂ ਵਾਲਾ ਹੀ ਹੁੰਦਾ, ਫਿਰ ਮੈਂ ਤਾਂ ਦੱਸਿਆ ਵੀ ਤੁਹਾਨੂੰ ਪਤਾ ਲੱਗ ਜੀ। ਉਹ ਤਿੰਨ ਪੱਤਿਆਂ ਵਾਲਾ ਬਿਲ ਪੱਤਰ ਚੜ੍ਹਾਓ ਤੇ ਫਿਰ ਉਹ ਬਿਲ ਪੱਤਰ ਸ਼ੰਕਰ ਜੀ ਨੂੰ ਪ੍ਰਣਾਮ ਕਰਕੇ ਲੈ ਆਓ ਤੇ ਮੰਦਰ ਤੋਂ ਬਾਹਰ ਆ ਕੇ ਖੜ੍ਹੇ ਹੋ ਜਾਓ ਤੇ ਮੰਦਰ ਦੇ ਸਿਖਰ ਦਾ ਜਿਹੜਾ ਦਰਸ਼ਨ ਕਰਦੇ ਹੋਏ ਉਹ ਬਿਲ ਪੱਤਰ ਤੁਸੀਂ ਚਬਾ ਕੇ ਖਾਓ। ਕਮਰ ਦਰਦ, ਗੋਡਿਆਂ ਦਰਦ, ਜੋੜਾਂ ਦਰਦ ਸੌ ਪਰਸੈਂਟ ਠੀਕ ਹੋਵੇਗਾ, ਵਿਸ਼ਵਾਸ ਰੱਖਿਓ। ਜਲ ਤਾਂ ਆਪਾਂ ਚੜ੍ਹਾਉਂਦੇ ਹੀ ਹੁੰਦੇ ਹਾਂ, ਹੈ ਨਾ, ਤੇ ਜਲ ਵੀ ਲੈ ਜਾਓ। ਜਲ ਚੜ੍ਹਾ ਕੇ ਫਿਰ ਬਿਲ ਪੱਤਰ ਚਾੜਤਾ, ਫਿਰ ਉੱਥੇ ਪ੍ਰਣਾਮ ਕਰਕੇ ਭੋਲੇਨਾਥ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਉਹ ਬਿਲ ਪੱਤਰ ਤੁਸੀਂ ਲਿਆਓ ਤੇ ਮੰਦਰ ਤੋਂ ਬਾਹਰ ਆ ਕੇ ਖੜ੍ਹੇ ਹੋ ਜਾਓ ਤੇ ਫਿਰ ਉਹਨੂੰ ਸਿਖਰ ਨੂੰ ਦੇਖਦੇ ਹੋ ਮੰਦਰ ਉਹ ਬਿਲ ਪੱਤਰ ਚੱਬ ਲਓ।
ਅਤੇ ਤੁਹਾਡਾ ਜੋੜਾਂ ਦਾ ਦਰਦ, ਗੋਡਿਆਂ ਦਾ ਦਰਦ ਸੌ ਪਰਸੈਂਟ ਠੀਕ ਹੋਊਗਾ। ਨਾ ਕੋਈ ਦਵਾਈ, ਨਾ ਬੂਟੀ, ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਹੋਵੇ, ਭਗਵਾਨ ਕੀ ਨਹੀਂ ਕਰ ਸਕਦਾ, ਹੈ ਨਾ? ਅਤੇ ਇਹ ਤੁਹਾਡਾ ਰੋਗ ਉਹ ਠੀਕ ਕਰ ਦੂ। ਅਤੇ ਤੁਸੀਂ ਜ਼ਰੂਰ ਇਹ ਕਰਕੇ ਦੇਖੋ, ਪਰਮਾਤਮਾ ਭਲੀ ਕਰੂ। ਅਤੇ ਲੋ ਮਾਣੋ ਮੇਰੇ ਇਸ ਗੀਤ ਦਾ ਅਤੇ ਇਸ ਨੁਕਤੇ ਦਾ ਆਨੰਦ, ਅਤੇ ਆਪਾਂ ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ।